ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਆਜੋ ਜੀ, ਤੁਹਾਨੂੰ ਪਹਿਲਾਂ ਤਾਂ ਅੱਜ ਲੱਗੇ ਜੀ ਸਾਡੇ ਆਲੂ ਵਾਲੇ ਪਰਾਂਠੇ ਬਣਨ ਤੇ ਤੁਹਾਨੂੰ ਉਹ ਸਾਰਿਆਂ ਨੂੰ ਜੀ।
ਆਲੂ ਦੇ
ਤੇ ਅੱਜ ਲੱਗੇ ਜੀ ਅਸੀਂ ਆਲੂ ਵਾਲੀਆਂ ਰੋਟੀਆਂ ਬਣਾਉਣ ਜੀ ਸਵੇਰੇ ਸਵੇਰੇ ਨਾਸ਼ਤੇ 'ਚ। ਤੇ ਅੱਜ ਸਾਡੇ ਬੱਦਲ ਵੀ ਹੋ ਗਿਆ ਜੀ, ਮੀਂਹ ਪੈ ਮੀਂਹ ਪੈ ਮੌਸਮ ਬਣਿਆ ਪਿਆ ਜੀ ਫੁੱਲ। ਤੇ ਅਸੀਂ ਸੋਚਿਆ ਕਿਉਂ ਨਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਆਲੂ ਵਾਲੀਆਂ ਰੋਟੀਆਂ ਬਣਾਉਣ। ਅੱਜ ਸਾਡਾ ਕਾਕੂ ਵੀ ਆਇਆ ਵਾ ਜੀ।
ਹਾਂਜੀ,
ਸਾਰੇ ਇਕੱਠੇ ਹੋਏ ਵੇ ਆ ਜੀ। ਕਾਕੂ ਲੱਗਿਆ ਕੈਮਰਾ ਫੜ ਕੇ ਮੂਵੀ ਬਣਾਉਣ।
ਅੱਜ ਅਸੀਂ ਕਾਕੂ ਨੂੰ ਕੈਮਰਾਮੈਨ ਬਣਾਤਾ ਜੀ।
ਹਾਂਜੀ, ਅਸੀਂ ਲੱਗੇ ਜੀ ਰੋਟੀ ਬਣਾਉਣ।
ਤੇ ਸਾਡੇ ਸਬਸਕ੍ਰਾਈਬਰ ਕਹਿੰਦੇ ਸੀਗੇ ਵੀ ਆਪਣੇ ਭਰਾ ਕੋਲ ਕੈਮਰਾ ਫੜਾਇਆ ਕਰੋ, ਤਾਂ ਮੈਂ ਕਿਹਾ ਕਿਉਂ ਨਾ ਆਪਣੇ ਸਬਸਕ੍ਰਾਈਬਰਾਂ ਦੀ ਵੀ ਮਸ਼ਹੂਰੀ ਕਰ ਦਈਏ ਜੀ।
ਹਾਂਜੀ।
ਤੇ ਅੱਜ ਮੇਰਾ ਭਰਾ ਲੱਗਿਆ ਜੀ ਵੀਡੀਓ ਸ਼ੂਟ ਕਰਨ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ। ਅੱਜ ਕਿਆ ਬਣਦਾ?
ਅੱਜ ਪੂਰੀ ਵਾ ਲੱਗੀ।
ਪੂਰੀ ਨਹੀਂ, ਆਲੂ ਵਾਲਾ ਪਰੌਂਠਾ।
ਆਲੂ ਵਾਲਾ ਪਰੌਂਠਾ ਬਣ ਲੱਗੀ ਅਸੀਂ।
ਹਾਂ, ਸਵਾਰ ਕੇ ਬੋਲੀ ਦਾ ਹੁੰਦਾ ਆਲੂ ਵਾਲਾ ਪਰੌਂਠਾ। ਚੌਕੜੀ ਮਾਰ ਕੇ ਅੱਗੇ ਨੂੰ ਕਰੀ ਦੀਆਂ ਲੱਤਾਂ ਹੈ ਇਸ ਤਰ੍ਹਾਂ। ਹਾਂ, ਔਰ ਸਿੰਮੂ ਖਾਊਗੀ ਜੀ ਹੁਣ ਕਹਤੇ।
ਹੁਣ ਸਿੰਮੂ ਖਾਊਗੀ ਅਸੀਂ।
ਹਾਂ, ਸਿੰਮੂ ਖਾ ਕੇ ਦੱਸੂਗੀ ਕਿਹੋ ਜਿਹਾ ਬਣਿਆ ਪਰੌਂਠਾ ਜੀ।
ਤੇ ਅੱਜ ਸਾਡੀ YouTube family
ਸਿੰਮੂ ਕਾਕੇ ਦੱਸੂ ਗਈ ਦੀ ਵਾਇਆ।
ਤੇ ਆਜੋ ਸਾਡੀ YouTube family ਵੀ ਗਰਮਾ ਗਰਮ ਪਰਾਂਠੇ ਖਾ ਲਓ ਜੀ।
ਨਾਲ ਦਹੀਂ,
ਨਾਲ ਦਹੀਂ ਹੈ ਜੀ।
ਮੰਮਾ,
ਨਾਲ ਦਹੀਂ, ਨਾਲ ਪਰੌਂਠਾ ਗਰਮਾ ਗਰਮ।
ਆਲੂ ਵਾਲਾ
ਡਿੰਪਲ ਸਾਡੀ ਹੈ ਨਹੀਂ ਜੀ,
ਤਾਂ ਡਿੰਪਲ ਬਿਨਾਂ ਜੀ ਵੀ ਨੀ ਲੱਗਦਾ ਸਾਡੀ
ਆਲੂ ਵਾਲਾ ਪਰੌਂਠਾ।
ਤਾਂ ਹੀ ਤੁਸੀਂ ਵੀ ਕਮੈਂਟ ਕਰਦੇ ਜੀ ਡਿੰਪਲ ਬਿਨਾਂ ਰੌਣਕ ਨਹੀਂ ਜੀ ਮੂਵੀ 'ਚ।
ਸਿੰਮੂ ਵੀ ਕਹਿੰਦੀ ਕਹਿੰਦੀ ਡਿੰਪਲ ਮਾਛੀ ਬਿਨਾਂ ਜੀ ਲੱਗਦਾ।
ਕਿਆ ਕਰੀਏ ਜੀ ਹੁਣ, ਡਿੰਪਲ ਦੀ ਸ਼ਾਪਿੰਗ ਆ, ਬਹੁਤ ਕੰਮ ਆ ਜੀ ਡਿੰਪਲ ਨੂੰ ਵਿਆਹ ਦਾ। ਉਹ ਆਪਣੀ ਗਈ ਤਿਆਰੀ ਕਰਨ ਜੀ।
ਉਹ ਦੱਸ ਦੇ ਇੱਧਰ ਨੂੰ ਕਿ ਮੇਰਾ ਜੀ ਨਹੀਂ ਲੱਗਦਾ ਡਿੰਪਲ ਮਾਛੀ ਬਿਨਾਂ ਕੈਮਰੇ ਵਿੱਚ।
ਪੀਪਲ ਬਗੈਰ ਵੀ ਵਿਸ ਦੇ ਲੱਗਦਾ, ਤੇ ਪੀਪਲ ਦਾ ਨਹੀਂ ਲੱਗਦਾ।
ਡਿੰਪਲ ਬਿਨਾਂ ਜੀ ਨਹੀਂ ਲੱਗਦਾ।
ਪੀਪਲ ਜੀ ਨਹੀਂ ਲੱਗਦਾ।
ਆ ਜਾ ਕੇ ਡਿੰਪਲ ਨੂੰ ਭੇਜ ਦੋਗਾ ਮੇਰੇ ਕੋਲ।
ਤੇ ਨੂੰ ਪੀਪੇ ਭੇਜੋ।
ਤੇ ਲੋ ਜੀ, ਸਾਡੀ ਸਿੰਮੂ ਦਾ ਜੀ ਨੀ ਲੱਗਦਾ ਜੀ, ਫੋਨ ਕਰੀ ਜਾਂਦੀ ਡਿੰਪਲ ਨੂੰ ਕਿ ਡਿੰਪਲ ਇੱਧਰ ਆ ਜਾ, ਆ ਜਾ, ਆ ਜਾ।
ਹੋਰ ਰਾਤ ਨੂੰ
ਜਦ ਹੁੰਦੀ ਆ ਤਾਂ ਫਿਰ ਜਦ ਹੁੰਦੀ ਆ ਤਾਂ ਲੜੀ ਜਾਂਦੀ ਆ ਜੀ ਆਹ। ਹੁਣ ਡਿੰਪਲ ਗਈ ਤਾਂ ਹੁਣ ਡਿੰਪਲ ਯਾਦ ਕਰੀ ਜਾਂਦੀ ਹੈ ਜੀ ਆਹ।
ਹੋਰ ਕਦੇ ਲੜਾਈ ਕਦੇ ਯਾਦ। ਮੈਂ ਤਾਂ ਕਹਿੰਦੀ ਜਿੱਦਣ ਡਿੰਪਲ ਦਾ ਵਿਆਹ ਹੋਊਗਾ ਉਦੋਂ ਮੈਂ ਨਾ ਚੀਕਾਂ ਮਾਰਨੀਆਂ, ਡਿੰਪਲ ਚਲ ਗਈ, ਡਿੰਪਲ ਚਲ ਗਈ, ਮੈਂ ਰਹਿ ਗਈ।
ਉਧਰ ਵੇਲਾ ਚਿੰਗ ਚਿੰਗਾੜੀ ਪੈਣਾ।
ਚਲੋ ਜੀ, ਮਿਲਦੇ ਆ ਫੇਰ ਥੋੜੀ ਦੇਰ ਬਾਅਦ ਤੁਹਾਨੂੰ।
ਹਾਂਜੀ, ਤੇ ਅਸੀਂ
ਖਾ ਕੇ ਦੱਸਦੇ ਆ ਹੁਣ ਪਰੌਂਠੇ, ਇਹ ਨਿਆਣੇ ਦੱਸੂਗੇ ਜੀ ਕਹੇ ਜਿਹੇ ਬਣੇ ਪਰੌਂਠੇ। ਮੈਂ ਤਾਂ ਅੱਜ ਸਵੇਰੇ ਕਰਤੀ ਤਿਆਰੀ।
ਹਾਂਜੀ,
ਮੈਂ ਕਿਹਾ ਬਣਾ ਦੇਵਾਂ।
ਤੇ ਲਓ ਜੀ, ਇੱਧਰ ਸਾਡੇ ਗਰਮਾ ਗਰਮ ਪਰੌਂਠੇ ਬਣ ਕੇ ਹੋ ਗਏ ਜੀ ਤਿਆਰ ਤੇ ਉੱਧਰ ਮੰਮੀ ਲੱਗੀ ਹੈ ਜੀ ਬਣਾਉਣ ਨਾਲ ਦੀ ਨਾਲ ਤੇ ਮੈਂ ਲੱਗੀ ਹੈ ਜੀ ਰਾੜਨ ਤੇ ਘੀ ਲਾਉਣ। ਤੇ ਇੱਧਰ ਸਾਡੀ ਸਿੰਮੂ ਲੱਗੀ ਹੈ ਜੀ ਖਾਣ ਤੇ ਸਿੰਮੂ ਖਾ ਕੇ ਦੱਸੂਗੀ ਵੀ ਪਰਾਂਠੇ ਕਿਵੇਂ ਦੇ ਬਣੇ ਜੀ।
ਟੇਸਟੀ ਬਣੀ।
ਟੇਸਟੀ ਬਣੇ?
ਇੱਕ ਨੰਬਰ।
ਇੱਕ ਨੰਬਰ।
ਹਾਂ।
ਠੀਕ ਹੈ। ਤੇ ਲਓ ਜੀ, ਸਾਡੀ ਸਿੰਮੂ ਤਾਂ ਲੱਗ ਗਈ ਜੀ ਗਰਮ ਗਰਮ ਪਰਾਂਠੇ ਖਾਣ ਆਲੂਆਂ ਦੇ ਤੇ ਕਹਿੰਦੀ ਬਹੁਤ ਕਹਿੰਦੀ ਫੂਕ ਮਾਰ ਕੇ ਖਾ ਲੈਣਾ।
ਆਈ ਆਈ ਕੰਮ ਕਾ ਕਰਨੇ।
ਫੂਕ ਮਾਰ ਕੇ ਖਾਣੇ।
ਆਤੇ ਦੇ ਭੂਖ ਲਾ।
ਮੈਂ ਖਿਲਾ ਦੇਵਾਂ?
ਹਾਂ।
ਠੀਕ ਹੈ। ਤੇ ਲਓ ਜੀ, ਕਾਕੂ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਾਕੂ ਵੀ ਖਾ ਕੇ ਦੱਸੂਗਾ ਵੀ ਪਰਾਂਠੇ ਕਿਵੇਂ ਦੇ ਬਣੇ ਆ ਜੀ।
ਬਹੁਤ ਵਧੀਆ।
ਬਹੁਤ ਵਧੀਆ।
ਟੇਸਟੀ ਬੋਏ ਗਏ।
ਟੈਸਟੀ ਬੋਲੋ ਜੀ।
ਟੇਸਟੀ ਬਣੇ ਹੋਏ ਐਨ।
ਸਿੰਮੂ ਕਹਿੰਦੀ ਟੈਸਟੀ ਬੋਲੋ ਜੀ ਪਰੌਂਠਿਆਂ ਨੂੰ।
ਤੇ ਲਓ ਜੀ, ਕਾਕੂ ਤੇ ਸਿੰਮੂ ਕਹਿੰਦੇ ਵੀ ਪਰਾਂਠੇ ਬਹੁਤ ਵਧੀਆ ਬਣੇ ਆ ਜੀ। ਤੇ
ਬਹੁਤ ਵਧੀਆ ਆਇਆ।
ਚਲੋ ਜੀ, ਹੁਣ ਅਸੀਂ ਬਣਾ ਲਈਏ ਜੀ ਪਰਾਂਠੇ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਚੁੱਲ੍ਹੇ ਵਿੱਚ ਅੱਗ ਐਨ ਲਟ ਲਟ ਲੱਗੀ ਬਣਨ ਜੀ ਤੇ ਚੁੱਲ੍ਹੇ ਤੇ ਲੱਗੇ ਆ ਜੀ ਗਰਮ ਗਰਮ ਪਰਾਂਠੇ ਬਣਨ ਆਲੂਆਂ ਦੇ।
ਅਸੀਂ ਤਾਂ ਚੁੱਲ੍ਹੇ ਪਰ ਹੀ ਬਣਾਉਂਦੇ ਜੀ।
ਹਮ।
ਤੁਹਾਨੂੰ ਪਹਿਲੇ ਵੀ ਦੱਸਿਆ ਸਾ ਪਰ ਗੈਸ ਗੂਸ ਨਹੀਂ ਸਾਡੇ ਕੋਲ ਕੰਮ ਕਰਦਾ, ਰੋਟੀ ਸਬਜ਼ੀ ਨੂੰ ਸਾਡੇ ਕੋਲ ਚੁੱਲ੍ਹਾ ਹੀ ਕੰਮ ਕਰਦਾ ਜੀ।
ਤੇ ਜੀ ਅਸੀਂ ਕਾਫੀ ਦਿਨ
ਪਰੌਂਠੇ ਵੀ ਸਾਡੇ ਜ਼ੋਰਦਾਰ ਹੁੰਦੇ ਐਨ ਤਕੜੇ।
ਕਾਫੀ ਦਿਨ ਤੇ ਸੋਚਦੇ ਸੀਗੇ ਵੀ ਆਲੂ ਵਾਲੀ ਰੋਟੀ ਬਣਾਉਂਗੇ, ਆਲੂ ਵਾਲੀ ਰੋਟੀ ਬਣਾਉਂਗੇ, ਪਰ ਗਰਮੀ ਜੀ ਸੀਗੀ, ਧੁੱਪਾਂ ਬਹੁਤ ਪੈਂਦੀ ਸੀਗੀ, ਫਿਰ ਅਸੀਂ ਤਾਂ ਨਹੀਂ ਬਣਾਇਆ। ਅੱਜ ਮੌਸਮ ਠੰਡਾ ਜਿਹਾ ਸੀਗਾ ਤੇ ਬਾਹਰ ਦੇਖੋ ਬੱਦਲਵਾਈ ਹੋਈ ਵੀ ਅੱਜ। ਤੇ ਅੱਜ ਅਸੀਂ ਸੋਚਿਆ ਵੀ ਆਲੂ ਵਾਲੀ ਰੋਟੀ ਬਣਾ ਲਈਏ ਜੀ। ਤੇ ਲਓ ਜੀ, ਗਰਮਾ ਗਰਮ ਪਰਾਂਠੇ ਬਣਦੇ ਆ ਜੀ।
ਖਾਈ।
ਆ ਜਾਓ ਜੀ ਤੁਸੀਂ ਖਾਣ।
ਖਾਈ।
ਤੇ ਚਲੋ ਜੀ, ਮੈਂ ਸਿੰਮੂ ਨੂੰ ਸਿੰਮੂ ਨੂੰ ਖਿਲਾ ਦੇਵਾਂ ਜੀ ਰੋਟੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਖਾਈ ਫੇਰ ਖਾਂਦੀ ਉਦੋਂ ਨਾ।
ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਤੇ ਸਵੇਰੇ ਸਵੇਰੇ ਬੱਦਲਵਾਈ ਹੋਈ ਸੀਗੀ ਜੀ ਤੇ ਹੁਣ ਨਿਕਲ ਗਈ ਧੁੱਪ ਥੋੜ੍ਹੀ ਥੋੜ੍ਹੀ ਮੱਠੀ ਮੱਠੀ ਜੀ। ਤੇ ਵਿੱਚ ਦੇਖੋ ਉੱਪਰ ਬੱਦਲ ਵੀ ਹੋਇਆ ਵਾ ਕਿੰਨਾ ਤੇ ਵਿੱਚ ਹੀ ਧੁੱਪ ਵੀ ਹੈ ਜੀ। ਤੇ ਵਿਊ ਚੈੱਕ ਕਰੋ ਜੀ ਕਿੰਨਾ ਵਧੀਆ ਹੈ ਜੀ ਅੱਜ ਦਾ। ਦੇਖੋ ਕਿੰਨਾ ਵਧੀਆ, ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਮੈਂ ਆਈ ਸੀਗੀ ਸਿੰਮੂ ਨਾਲ ਘੁੰਮਣ ਇੱਧਰ ਨੂੰ। ਸਿੰਮੂ ਕਹਿੰਦੀ ਮੰਮਾ ਘੁੰਮਣ ਜਾਣਾ ਤੇ ਸਿੰਮੂ ਮੇਰੀ ਉਹ ਭੱਜ ਗਈ, ਦੇਖੋ ਸਾਹਮਣੇ ਜਾਂਦੀ ਹੈ ਜੀ ਅੱਗੇ, ਉਹ ਭੱਜ ਗਈ ਦੇਖੋ ਮੈਨੂੰ ਛੱਡ ਕੇ ਤੇ ਮੈਂ ਰਹਿ ਗਈ ਪਿੱਛੇ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਗੁਰਦੁਆਰੇ ਜਾ ਕੇ ਜੀ। ਲਓ ਜੀ, ਮੈਂ ਆਈ ਸੀਗੀ ਜੀ ਕੱਖ ਵੱਢਣ ਤੇ ਮੈਂ ਕੱਖ ਵੱਢ ਲਿਆ ਜੀ ਛੇ ਸੱਤ ਪੁਰਲੇ ਤੇ ਉਹ ਤੁਹਾਨੂੰ ਦਿਖਾਵਾਂ ਜੀ। ਐਵੇਂ ਸੀ ਨਾ ਪਹਿਲਾਂ ਜਿੱਦਾਂ ਵਿੱਚ ਕਬਾੜ ਕਬੂੜ ਹੁੰਦਾ ਇਹਨੂੰ ਵੱਢ ਕੇ ਰੱਖ ਦਿੰਦੇ, ਜਿਸ ਤਰ੍ਹਾਂ ਸਾਰਾ ਕੱਖ ਹੁਣ ਵੱਢ ਲਿਆ ਨਾ, ਜਿਸ ਤਰ੍ਹਾਂ ਦੇਖੋ ਸਾਰਾ ਕੱਖ ਦੀ ਵੱਢ ਹੋ ਗਈ ਆ ਨੀਚੇ ਤੋਂ, ਜਿਹੜਾ ਜਿਸ ਤਰ੍ਹਾਂ ਆੜ ਕਬਾੜ ਵੱਢਿਆ ਹੁੰਦਾ। ਤੇ ਇੱਕਣਾ ਨਾ ਇੱਧਰ ਕੱਖਾਂ ਦੀਆਂ ਐਵੇਂ ਪੁੱਲੀਆਂ ਜਿਹੀਆਂ ਬਣਾ ਬਣਾ ਕੇ ਰੱਖ ਲੈਂਦੇ ਜੀ ਸੁਕਾ ਕੇ ਇਹਨਾਂ ਨੂੰ। ਤੇ ਲਓ ਜੀ, ਦੇਖੋ ਜੀ, ਆ ਦੇਖੋ ਦੇਖੋ ਜੀ, ਮੈਂ ਐਵੇਂ ਲਾਈਨ 'ਚ ਵੱਢ ਕੇ ਰੱਖੇ ਵੀ ਜੀ ਆਹ ਕੱਖ ਦੀਆਂ ਪੁੱਲੀਆਂ ਜੀ ਐਵੇਂ ਸਾਰੇ ਦੇਖੋ। ਤੇ ਨਾ ਐਵੇਂ ਇੱਧਰ ਉਹ ਮੈਂ ਡਿੰਪਲ ਵੱਢ ਗਏ ਸੀਗੇ ਜੀ, ਤੇ ਦੇਖੋ ਉੱਪਰ ਤੱਕ ਵੱਢਿਆ ਵਾ ਜੀ ਸਾਰੇ। ਤੇ ਨਾ ਐਵੇਂ ਕੱਖ ਵੱਢ ਵੱਢ ਕੇ ਰੱਖ ਲੈਂਦੇ ਤੇ ਇਹਨੂੰ ਸੁਕਾ ਲੈਂਦੇ, ਤੇ ਫਿਰ ਅੱਗੇ ਜਿਸ ਤਰ੍ਹਾਂ ਦਸੰਬਰ ਜਨਵਰੀ 'ਚ ਠੰਡ ਹੋ ਜਾਂਦੀ ਬਹੁਤ ਜ਼ਿਆਦਾ, ਫਿਰ ਇਹ ਜਦੋਂ ਕੰਮ ਆਉਂਦਾ ਜੀ ਕੱਖ ਪਾਉਣ ਵਾਸਤੇ ਡੰਗਰਾਂ ਨੂੰ, ਤੇ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਜੀ। ਤੇ ਮੈਂ ਨਾਲ ਨਾਲ ਕੱਖ ਵੱਢਣ ਆ ਜਾਂਦੀ ਜੀ, ਤੇ ਥੋੜ੍ਹੇ ਜਿਹੇ ਕੱਖ ਲੈ ਜਾਂਦੀ ਘਰਾਂ ਨੂੰ, ਥੋੜ੍ਹਾ ਜਿਹਾ ਵੱਢ ਕੇ ਰੱਖ ਰੱਖ ਜਾਂਦੇ ਜੀ ਅਸੀਂ। ਤੇ ਲਓ ਹੁਣ ਮੈਂ ਕੱਖ ਵੱਢ ਲਿਆ ਜੀ, ਥੋੜ੍ਹਾ ਜਿਹਾ ਹੋਰ ਵੱਢਣਾ ਜੀ, ਤੇ ਫਿਰ ਜਾਣਾ ਜੀ ਘਰ ਨੂੰ। ਤੇ ਫਿਰ ਸਿੰਮੂ ਨੂੰ ਛੱਡ ਕੇ ਆਈ ਹੈ ਜੀ ਮੰਮੀ ਕੋਲ। ਤੇ ਤੁਸੀਂ ਉਰੇ ਸਾਹਮਣੇ ਤੇ ਵਿਊ ਚੈੱਕ ਕਰੋ ਜੀ, ਉਹ ਸਾਹਮਣੇ ਦਾ ਕਿੰਨਾ ਵਧੀਆ ਹੈ ਜੀ, ਦੇਖੋ ਕਿੰਨਾ ਘੈਂਟ ਵਿਊ ਹੈ ਜੀ। ਤੇ ਉਹ ਜਾ ਕੇ ਨੀਚੇ ਘਰ ਹੈ ਜੀ, ਮੈਂ ਉੱਥੇ ਜਾਣਾ ਹੁਣ ਕੱਖ ਵੱਢ ਕੇ। ਤੇ ਚਲੋ ਜੀ ਮਿਲਦੇ ਆ ਜੀ। ਤੇ ਪਹਿਲਾਂ ਤਾਂ ਡਿੰਪਲ ਹੁੰਦੀ ਸੀਗੀ ਜੀ ਨਾਲ, ਕੱਖ ਵੱਢਣ ਆਉਂਦੀ ਸੀਗੀ ਜੀ ਮੇਰੇ, ਤੇ ਡਰ ਨਹੀਂ ਲੱਗਦਾ ਸੀਗਾ। ਹੁਣ ਮੈਂ ਇਕੱਲੀ ਆਉਂਦੀ ਤਾਂ ਮੈਨੂੰ ਡਰ ਜਿਹਾ ਵੀ ਲੱਗਦਾ ਹੈ ਕੱਖ ਵੱਢਦੇ ਹੋਏ। ਤੇ ਚਲੋ ਜੀ ਹੁਣ ਮੈਂ ਪਹਿਲਾਂ ਕੱਖ ਵੱਢ ਲਵਾਂ, ਫਿਰ ਮਿਲਦੇ ਆ ਜੀ ਤੁਹਾਨੂੰ ਘਰਾਂ ਜਾ ਕੇ। ਤੇ ਲਓ ਜੀ ਸਾਡੀਆਂ ਭੱਜ ਗਈਆਂ ਸੀਗੀਆਂ ਬੱਕਰੀਆਂ ਤੇ ਖੋ ਗਈਆਂ ਸੀਗੀਆਂ ਅੱਜ। ਤੇ ਮੈਂ ਗਈ ਸੀਗੀ ਕੱਖ ਵੱਢਣ, ਕੱਖ ਵੱਢ ਕੇ ਆਈ, ਫਿਰ ਮੰਮੀ ਦੇ ਬੱਕਰੀਆਂ ਹੋ ਗਈਆਂ, ਫਿਰ ਲੱਭ ਕੇ ਲਿਆਈ ਸੀ ਬੱਕਰੀਆਂ। ਉਹ ਚੜ੍ਹ ਗਈਆਂ ਸੀਗੀਆਂ ਉੱਪਰ ਜੰਗਲ 'ਚ, ਤੇ ਬੁਲਾ ਬੁਲਾ ਕੇ ਦਾਣੇ ਖੜਕਾ ਕੇ ਅਸੀਂ ਬੁਲਾਈ ਆ। ਤੇ ਹੁਣ ਆਹ ਦੇਖੋ ਤਸਲਾ ਰੱਖਿਆ 'ਚ ਦਾਣੇ ਦੂਣੇ ਖਿਲਾ ਕੇ ਉਹਨਾਂ ਨੂੰ, ਤੇ ਉਹ ਭੱਜ ਗਿਆ ਜੀ ਘਰਾਂ ਨੂੰ। ਉਹ ਦੇਖੋ ਸਾਰੀਆਂ ਖੜੀਆਂ ਲਾਈਨ 'ਚ, ਮੰਮੀ ਚੱਲੇ ਜੀ ਇਹਨਾਂ ਨੂੰ ਬੰਨਣ, ਹੁਣ ਬੰਨ ਕੇ ਆਉਂਗੇ। ਮੰਮੀ ਨੂੰ ਉਡੀਕਦੇ ਆ, ਮੰਮੀ ਹਜੇ ਆਈ ਨਹੀਂ, ਗਈ ਨਹੀਂ ਇਹਨਾਂ ਨੂੰ ਬੰਨਣ। ਮੰਮੀ ਨੇ ਜਾਣਾ ਨਾਲੇ ਗਾਂ ਨੂੰ ਬੰਨ ਕੇ ਆਉਣਾ ਤੇ ਨਾਲ ਬੱਕਰੀਆਂ ਨੂੰ ਬੰਨ ਕੇ ਆਉਣਾ। ਤੇ ਚਲੋ ਜੀ ਹੁਣ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ ਬਲਦ ਛੱਡੇ ਸੀਗੇ ਜੀ ਚੁਗਣੇ ਨੂੰ, ਤੇ ਇੱਕ ਤਾਂ ਬੰਨਿਆ ਸੀਗਾ ਜੀ ਅਸੀਂ, ਉਹ ਭੱਜ ਜਾਂਦਾ ਜੀ। ਤੇ ਬਲਦ ਆ ਗਏ ਚੁੱਕੇ ਦੇ ਨਾਲ ਮੰਮੀ ਲਿਆਈ ਜੀ ਖੋਲ ਕੇ ਇਹਨਾਂ ਨੂੰ। ਤੇ ਮੰਮੀ ਕਹਿੰਦੀ ਪਹਿਲਾਂ ਮੈਂ ਡੰਗਰਾਂ ਦਾ ਨਿਬੇੜ ਲਵਾਂ ਤਾਂ ਫਿਰ ਨਾ ਨਹਾਉਣਾ, ਮੰਮੀ ਕਹਿੰਦੀ ਬਾਅਦ 'ਚ, ਪਹਿਲਾਂ ਫਿਰ ਕੰਮ ਕੁਮ ਨਿਬੇੜ ਕੇ ਜੀ। ਤੇ ਲਓ ਜੀ ਬਲਦ ਚੱਲੇ ਜੀ ਚੁੱਕ ਕੇ ਘਰਾਂ, ਤੇ ਇਹਨਾਂ ਨੂੰ ਬੰਨ ਕੇ ਆਉਂਗੇ ਜੀ ਹੁਣ। ਆਜੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਤੋਂ ਬਾਅਦ ਸਾਡੇ ਲਈ।
ਅੱਛਾ ਬਲਦ ਬੰਨਣ ਚੱਲੀ ਤੂੰ, ਐਡੀ ਬੜੀ ਹੋ ਗਈ ਤੂੰ ਬਲਦ ਬੰਨ ਲੂਗਾ?
ਹਾਂ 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 ਹਾਂ
ਹੈਂ ਤੂੰ ਐਡਾ ਬੜਾ ਹੋ ਗਿਆ ਵੀ ਬਲਦ ਬੰਨ ਲੂਗਾ?
ਨਾ, ਤੇਰਾ ਕੁੱਤਾ ਬੰਨ ਲਿਆ ਸੀ।
ਤੇ ਕੁੱਤਾ ਬੰਨਦਾ?
ਹਾਂ, ਤੇ ਉਹਦਾ ਕੁੱਤਾ।
ਅੱਛਾ ਕੁੱਤਾ ਤਾਂ ਛੋਟਾ ਥਾ ਤਾਂ ਬੰਨ ਲਿਆ, ਬਲਦ ਨਹੀਂ ਬੰਨ ਹੋਣਾ ਤੇਤੇ।
ਹਾਂ
ਕੁੱਤਾ ਤਾਂ ਛੋਟਾ ਥਾ ਤਾਂ ਬੰਨ ਲਿਆ ਤੈ, ਬਲਦ ਨਹੀਂ ਦਿੱਤੇ ਬੰਨ ਹੋਣਾ। ਹੂੰ
ਮਾਰਦੇ ਮਾਰਦੇ ਆ
ਮਾਰਦਾ ਕਾਲਾ ਜੀ, ਸਵੇਰੇ ਮੈਂ ਪਾਣੀ ਭਰਦੀ ਦਿੱਤੇ ਮੋਟਰ ਚਲਾ ਕੇ ਮਾਰਨਾ ਪੈਂਦਾ।
ਆਈ ਸਿਰਜਾ ਖਲਾਣੇ ਦੀ ਆਦਤ ਹੈ।
ਤੇ ਲਓ ਜੀ, ਸਾਡੇ ਬਲਦ ਆ ਗਏ ਚੁੱਕ ਚੱਕ ਕੇ। ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, ਤੇ ਇਹਨਾਂ ਨੂੰ ਬੰਨੂਗੇ ਜੀ ਤੇ ਨਾਲ ਲਾਉਂਗੇ ਧੂੰਆਂ।
ਚੂਹਾ।
ਹਾਂ, ਤੇ ਇਹਨਾਂ ਨੂੰ ਮੱਛਰ ਖਾਂਦੇ ਜੀ।
ਚੂਹਾ।
ਤੇ ਜੇ ਕਾਲਾ ਡੰਗਰ ਹੋਵੇ ਜੀ, ਕਾਲੇ ਡੰਗਰ ਪਰ ਜ਼ਿਆਦਾ ਲੱਗਦੇ ਜੀ ਮੱਛਰ।
ਦਾ ਓਰੀ ਕੋਰੀ।
ਗੋਰੀ ਨਹੀਂ ਹੈ, ਗੌਰੀ ਤਾਂ ਬੰਨਤੀ, ਗੌਰੀ ਤਾਂ ਬੰਨਤੀ,
ਹਾਂ। ਕੋ ਆਗੂਲਾ ਹਾਂ।
ਇਹ ਬਲਦ ਆ।
ਕੋਰੀ ਕੋਰੀ।
ਆਂਦ ਆਂਦ ਆਂਦ।
ਤੇ ਲਓ ਜੀ, ਅਸੀਂ ਪਹੁੰਚ ਗਏ ਜੀ ਬਲਦਾਂ ਨੂੰ ਲੈ ਕੇ ਘਰਾਂ। ਤੇ ਹੁਣ ਜਦ ਬੰਨ ਕੇ ਧੂੰਆਂ ਲਾਉਂਗੇ, ਤੁਹਾਨੂੰ ਫੇਰ ਮਿਲਦੇ ਆ ਜੀ। ਲਓ ਜੀ, ਅਸੀਂ ਧਰਤੀ ਜੀ ਮੈਕਰੋਨੀ ਬੋਇਲ ਹੋਣ, ਤੇ ਇੱਧਰ ਅਸੀਂ ਪਿਆਜ਼ ਮੈਂ ਛਿੱਲ ਲਏ ਤੇ ਪਿਆਜ਼ ਧੋ ਲਏ, ਤੇ ਇਹਨਾਂ ਨੂੰ ਹੁਣ ਚੀਰੂੰਗੀ ਮੈਂ। ਤੇ ਮੰਮੀ ਗਏ ਉੱਧਰ, ਮੰਮੀ ਕਹਿੰਦੀ ਮੈਂ ਹਰੀਆਂ ਮਿਰਚਾਂ ਲਿਆਵਾਂ ਤੇ ਹਰੀ ਮਿਰਚ ਪਾਉਂਗੇ ਜੀ। ਤੇ ਨਾਲੇ ਲਾਈਟ ਬਾਲਣ ਗਏ ਮੰਮੀ ਜੀ ਬਾਹਰ ਦੀ ਵਿਹੜੇ ਵਾਲੀ। ਤੇ ਲਓ ਜੀ, ਹੁਣ ਤੁਹਾਡੀ ਮੈਕਰੋਨੀ ਅੱਜ ਸਿੰਮੂ ਦੀ ਫਰਮਾਇਸ਼ 'ਤੇ ਲੱਗੀ ਆ ਜੀ ਮੈਕਰੋਨੀ ਬਣ। ਕਾਫੀ ਦਿਨ ਦੀ ਕਹਿੰਦੀ ਸੀ, ਕਹਿੰਦੀ ਮੰਮਾ ਮੈਕਰੋਨੀ ਬਣਾ ਦਿਓ, ਮੈਕਰੋਨੀ ਬਣਾ ਦਿਓ। ਤੇ ਹੁਣ ਲੱਗੀ ਅਸੀਂ ਮੈਕਰੋਨੀ ਬਣਾਉਣ। ਤੇ ਕਹਿੰਦੀ ਮੰਮਾ ਅੱਜ ਮੈਂ ਰੋਟੀ ਨਹੀਂ ਖਾਣੀ, ਮੈਕਰੋਨੀ ਖਾਣੀ। ਤੇ ਕੱਲ੍ਹ ਇਹਦਾ ਮਾਮੂ ਲਿਆਇਆ ਸੀਗਾ ਇਹਨੂੰ ਕੱਪ ਕੇਕ, ਤੇ ਪਹਿਲਾਂ ਉਹ ਖਾ ਲਿਆ ਨੇ ਕੱਪ ਕੇਕ, ਤੇ ਹੁਣ ਕਹਿੰਦੀ ਮੰਮਾ ਮੈਕਰੋਨੀ ਦੇ ਦਿਓ। ਤੇ ਚਲੋ ਜੀ, ਇੱਧਰ ਸਾਡੀ ਮੈਕਰੋਨੀ ਬੋਇਲ ਹੁੰਦੀ ਹੈ ਤੇ ਚੁੱਲ੍ਹੇ ਵਿੱਚ ਅੱਗ ਵੀ ਦੇਖੋ, ਪਰ ਤੁਸੀਂ ਚੁੱਲ੍ਹਾ ਐ ਨਾ ਕਿ ਵੀ ਤੁਸੀਂ ਪੋਚਾ ਨਹੀਂ ਲਾਇਆ, ਚੁੱਲ੍ਹਾ ਐਨ ਕਾਲਾ ਕਰਿਆ ਪਿਆ। ਤੇ ਅੱਜ ਤੁਹਾਨੂੰ ਦੱਸੀਏ ਡਿੰਪਲ ਵੀ ਘਰ ਚਲੇ ਗਈ ਜੀ, ਤੇ ਮੰਮੀ ਸਾਰਾ ਦਿਨ ਡੰਗਰਾਂ 'ਚ ਉਲਝੇ ਰਹਿੰਦੇ, ਤੇ ਮੈਂ ਕੱਖ ਕੁੱਖ ਲੈਣ, ਮੰਮੀ ਨਾਲ ਡੰਗਰ ਬੱਕਰੇ ਪਹਿਲਾਂ ਕਰਾਉਣੇ ਪੈਂਦੇ, ਫਿਰ ਘਰ ਦਾ ਕੰਮ, ਫਿਰ ਕੱਖ ਲੈਣ, ਤਾਂ ਫਿਰ ਟਾਈਮ ਜਿਹਾ ਨਹੀਂ ਲੱਗਦਾ।
ਅੱਜ
ਤੇ ਮੰਮੀ ਕੱਲ੍ਹ ਨੂੰ ਕਹਿੰਦੇ ਸੀ ਕਿ ਕੱਲ੍ਹ ਨੂੰ ਪੋਚਾ ਲਾਉਂਗੇ ਜੀ ਚੁੱਲ੍ਹੇ ਨੂੰ। ਤੇ ਜਿੱਦਾਂ ਦੀ ਡਿੰਪਲ ਗਈ ਸੀ ਉਲਝੇ ਪਏ ਆ ਜੀ। ਤੇ ਚਲੋ ਜੀ, ਹੁਣ ਮੈਂ ਪਿਆਜ਼ ਕੱਟ ਲਵਾਂ ਜੀ, ਤੇ ਮਿਲਦੇ ਆ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਪਰ ਕੀ ਕਾਕੂ ਮਾਮੂ ਟਿਊਸ਼ਨ ਕੀ।
ਟਿਊਸ਼ਨ ਗਈ?
ਹਾਂ।
ਅੱਛਾ ਜੀ, ਕਾਕੂ ਮਾਮੂ ਕਿਤੇ ਕੰਮ ਗਿਆ ਜੀ ਬਾਹਰ। ਤੇ ਇਹਨੂੰ ਐਸੀ ਜਿਸ ਤਰ੍ਹਾਂ ਨਾ ਘਰ ਨੂੰ ਕਹਿੰਦੇ ਵੀ ਟਿਊਸ਼ਨ ਗਏ ਆ, ਤੇ ਇਹਨਾਂ ਨੇ ਸੋਚੇ ਕਾਕੂ ਐ ਕਹਿ ਕੇ ਚੱਲ ਗਿਆ ਨੇ ਮੈਂ ਟਿਊਸ਼ਨ ਚੱਲਿਆ ਪੜ੍ਹਨ ਵੀ। ਤੇ ਕਹਿੰਦੀ ਚੱਲ ਮਾਮੂ ਤੂੰ ਜਾ, ਨਹੀਂ ਤਾਂ ਪਿੱਛੇ ਲੱਗਦੀ ਜੀ, ਕਹਿੰਦੀ ਮੈਂ ਵੀ ਨਾ ਜਾਣਾ ਮਾਮੂ ਦੇ। ਤੇ ਕਾਕੂ ਨੇ ਇਹਨੂੰ ਕਹਿ ਤਾ ਮੈਂ ਟਿਊਸ਼ਨ ਚੱਲਿਆ, ਤੇ ਇਹਨੇ ਉਹੀ ਗੱਲ ਫੜੀ ਹੈ ਜੀ, ਕਹਿੰਦੀ ਮੈਂ ਟਿਊਸ਼ਨ ਚੱਲੀ। ਡਿੰਪਲ ਤੈਨੂੰ ਡਿੰਪ ਸਿੰਮੂ, ਸੌਰੀ ਡਿੰਪਲ ਹੀ ਕਹਿ ਤਾ ਮੈਂ, ਤੈਨੂੰ ਸਿੰਮੂ ਦੀ ਯਾਦ ਆਉਂਦੀ ਆ? ਸਿੰਮੂ ਇੱਧਰ ਦੇਖ ਮੇਰੇ ਕੰਨੀ, ਤੈਨੂੰ ਡਿੰਪਲ ਦੀ ਯਾਦ ਆਉਂਦੀ ਆ?
ਨਾ, ਪੇਪਰ ਨਹੀਂ ਜਾਂਦੀ ਆਂਦਾ।
ਡਿੰਪਲ ਨਾਲ ਗੁੱਸੇ ਹੋਈ ਹੈ ਜੀ, ਕਹਿੰਦੀ ਮੈਂ ਨਹੀਂ ਜਾਂਦੀ ਡਿੰਪਲ ਕੋਲ, ਮੈਨੂੰ ਲੈ ਕੇ ਨਹੀਂ ਗਈ ਜੀ, ਮੈਨੂੰ ਨਹੀਂ ਆਉਂਦੀ ਕਹਿੰਦੀ ਡਿੰਪਲ ਦੀ ਯਾਦ।
ਕਹਿੰਦੀ ਨਿੰਪਲ ਮੈਨੂੰ ਲੈ ਕੇ ਨਹੀਂ ਗਈ, ਕਹਿੰਦੀ ਇਕੱਲੀ ਚੱਲ ਗਈ। ਤੇ ਲਓ ਜੀ, ਮਿਲਦੇ ਆ ਜੀ ਤੁਹਾਨੂੰ ਪਿਆਜ਼ ਪੂਜ ਕੱਟਣ ਤੋਂ ਬਾਅਦ। ਲਓ ਜੀ, ਘੀ ਗਰਮ ਧਰਤਾ ਸੀਗਾ ਤੇ ਸਾਡੀ ਮੈਕਰੋਨੀ ਵੀ ਬੋਇਲ ਹੋ ਗਈ ਜੀ। ਤੇ ਹੁਣ ਪਾਤਾ ਜੀ ਅਸੀਂ ਇਹ 'ਚ ਜੀਰਾ, ਤੇ ਜੀਰਾ ਕਰੂੰਗੇ ਜੀ ਥੋੜ੍ਹਾ ਜਿਹਾ ਬਰਾਊਨ, ਤੇ ਫਿਰ ਪਾਉਂਗੇ ਜੀ ਉੱਧਰ ਪਿਆਜ਼, ਹਰੀ ਮਿਰਚ ਕੱਟੀ ਵੀ ਹੈ ਜੀ। ਤੇ ਲਓ ਜੀ, ਇਹਨੂੰ ਹਿਲਾਓਗੇ ਜੀ ਪਿਆਜ਼, ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ ਹੈ ਨਾ।
ਹਾਂ, ਸਵਾਦ ਅਨੁਸਾਰ ਥੋੜਾ ਪਾਇਆ।
ਤੇ ਲਓ ਜੀ, ਇਹਨੂੰ ਕਰੂੰਗੇ ਜੀ ਹੁਣ ਥੋੜ੍ਹਾ ਥੋੜ੍ਹਾ ਬਰਾਊਨ, ਤੇ ਬਰਾਊਨ ਕਰਨ ਤੋਂ ਬਾਅਦ ਇਹ 'ਚ ਮਸਾਲਾ ਪਾਉਂਗੇ ਜੀ।
ਮੈਕਰੋਨੀ ਇੱਧਰ ਬੋਇਲ ਕਰਕੇ ਦੇਖੋ ਜੀ, ਦੋ ਮਿੰਟ ਰੱਖੀ।
ਤੇ ਆਹ ਦੇਖੋ ਸਾਡੇ ਮੈਕਰੋਨੀ ਹੋ ਜੀ ਬੋਇਲ।
ਪਾਸਤਾ ਕਹਿ ਲਓ, ਮੈਕਰੋਨੀ ਕਹਿ ਲਓ, ਜੋ ਮਰਜ਼ੀ ਕਹਿ।
ਪਾਸਤਾ ਅਲੱਗ ਹੁੰਦਾ, ਮੈਕਰੋਨੀ ਅਲੱਗ ਹੁੰਦੀ। ਪਾਸਤਾ ਗੋਲ ਬਲੇਟੇ ਜਿਹੜੇ ਹੁੰਦੇ, ਜਿਹੜੇ ਕਿਆ ਹੁੰਦੇ ਰਾਊਂਡ ਰਾਊਂਡ ਜਿਹੇ ਵਾਲੇ।
ਵੈਸੇ ਪਾਸਤੇ ਜਿਹੀ ਆ ਜਾਂਦੀ ਹੈ ਵੀ ਮੈਕਰੋਨੀ ਤਾਂ ਕਹਿ ਦਿੰਦੇ, ਪਾਸਤਾ ਹੀ ਹੈ ਵੀ ਇੱਕ ਕਿਸਮ ਦਾ। ਉੱਤੇ ਪਰ ਬਹਿ ਜਾ, ਬਹਿ ਜਾ ਫਿਰ। ਮੈਕਰੋਨੀ ਤਾਂ ਹੀ ਜਾਣੀ ਨਾ, ਬੈਠ ਜਾ ਫਿਰ, ਮੈਂ ਦੇਣੀ ਵੀ ਨਹੀਂ, ਇੱਥੇ ਬਹਿ ਜਾ। ਹਾਂ, ਚੱਲ।
ਮੇਰੇ ਫੋਨ ਫੋਨ
ਹੁਣ ਬਣ ਜਾਂਦੇ ਫਿਰ, ਦੰਦੇ ਆ ਮੈਕਰੋਨੀ।
ਇਹ ਟਿਕਦੀ ਨਹੀਂ ਹੈਗੀ, ਇਹਨੂੰ ਉੱਪਰ ਚੜ੍ਹ ਮੋਢੇ ਲੱਤ ਬਾਂਹ ਪਰ ਉੱਥੇ ਮੋਢੇ ਪਰ ਹੱਥ ਰੱਖ ਕੇ ਖੜਨੇ ਦੀ ਆਦਤ ਹੈ।
ਹੁਣ ਐ ਕਿ ਨੀਂਦ।
ਇੱਧਰ ਸਾਡੇ ਪਿਆਜ਼ ਹੋ ਚੱਲੇ ਜੀ ਬਰਾਊਨ, ਤੇ ਹੁਣ ਇਹ 'ਚ ਪਾਉਂਗੇ ਜੀ ਮਸਾਲਾ, ਜਿਵੇਂ ਹਲਦੀ, ਨਮਕ, ਮਿਰਚ ਤਾਂ ਅਸੀਂ ਅੱਜ ਹਰੀ ਮਿਰਚ ਪਾ ਲਈ ਜੀ, ਤੇ ਲਾਲ ਮਿਰਚ ਨਹੀਂ ਪਾਉਂਗੇ ਜੀ।
ਅਸੀਂ ਤਾਂ ਐਵੇਂ ਬਣਾਉਂਦੇ ਪਾ ਮੈਕਰੋਨੀ ਜੀ, ਬਾਕੀ ਤੁਸੀਂ ਦੱਸ ਦਿਓ ਕਿਸ ਤਰ੍ਹਾਂ ਬਣਾਉਂਦੇ ਆ। ਸਾਡਾ ਤਾਂ ਆਹੀ ਤਰੀਕਾ ਜੀ ਬਣਾਉਣੇ ਦਾ।
ਪੇਟ ਹੈ।
ਤੇ ਲਓ ਜੀ, ਇੱਧਰ ਸਾਡੇ
ਪੇਟ ਕਿੱਥੇ ਆ?
ਹੈਂ?
ਪੇਟ।
ਸਿੰਮੂ ਨੂੰ ਤਾਂ ਮੈਕਰੋਨੀ ਖਾਣੇ ਦੀ ਇੰਨੀ ਕਾਹਲੀ ਪਈ ਹੈ, ਮੈਂ ਕਹਿੰਦੀ ਬਸ ਕੜਾਹੀ ਤੇ ਛੇਤੀ ਛੇਤੀ ਇੱਧਰ ਆ ਜਾਵੇ ਜੀ।
ਪਲੇਟ ਅੰਦਰ ਤੇ ਲਿਆ।
ਕਹਿੰਦੀ ਹੁਣ ਮੈਂ ਪਲੇਟ ਵੀ ਲਿਆਵਾਂ ਜਾ ਕੇ ਜੀ, ਪਲੇਟ ਲੈਣ ਵੀ ਭੱਜ ਗਈ। ਤੇ ਜੀ ਸਿੰਮੂ ਦੀ ਫਰਮਾਇਸ਼ ਤੇ ਬਣੀ ਹੈ ਜੀ ਮੈਕਰੋਨੀ।
ਹੋਰ ਜੀ।
ਤੇ ਲਓ ਜੀ, ਇੱਧਰ ਸਾਡੀ ਮੈਕਰੋਨੀ ਬਣ ਕੇ ਹੋ ਗਈ ਜੀ ਤਿਆਰ।
ਉਤਾਰੀਏ ਜੀ ਥੱਲੇ ਹੁਣ ਮੈਕਰੋਨੀ ਨੂੰ।
ਤੇ ਸਿੰਮੂ ਨੂੰ ਦੇ ਦਈਏ ਜੀ ਖਾਣ ਨੂੰ ਠੰਡੀ ਕਰਕੇ ਜੀ।
ਸਾਡੀ ਮੈਕਰੋਨੀ ਬਣ ਕੇ ਹੋ ਗਈ ਜੀ ਤਿਆਰ ਤੇ ਵਿੱਚ ਪਾ ਲਿਆ ਸਿੰਮੂ ਕਹਿੰਦੀ ਸੌਸ ਪਾ ਕੇ ਖਾਣਾ ਮੰਮਾ ਮੈਂ, ਤੇ ਸੌਸ ਪਾਤਾ ਜੀ।
ਪਿੱਛੇ ਹੋ ਥੋੜੀ ਜਿਹੀ, ਪਿੱਛੇ ਨੂੰ ਹੈ। ਲੈ ਮੈਂ ਖੜਾਵਾਂ।
ਤੇ ਦੇਖੋ ਸਾਡੀ ਮੈਕਰੋਨੀ ਕਿੰਨੀ ਵਧੀਆ ਬਣੀ ਜੀ। ਤੇ ਇੱਧਰ ਸਿੰਮੂ ਨੂੰ ਹੁਣ ਖਿਲਾਉਂਗੇ ਜੀ ਤੇ ਸਿੰਮੂ ਖਾ ਕੇ ਦੱਸੂਗੀ ਮੈਕਰੋਨੀ ਕਿਵੇਂ ਦੀ ਬਣੀ।
ਕਹੀ ਜੀ ਬਣੀ, ਦੱਸ ਦੇ।
ਲਓ ਜੀ, ਸਾਡੀ ਸਿੰਮੂ ਦੱਸੂਗੀ ਜੀ ਮੈਕਰੋਨੀ ਖਾ ਕੇ ਤੇ ਮੈਕਰੋਨੀ ਕਿਵੇਂ ਦੀ ਬਣੀ।
ਕਹੀ ਜੀ ਬਣੀ।
ਟੇਸਟੀ ਬਾਰੀ ਦੀ ਕਦਮ।
ਇੱਕ ਨੰਬਰ ਬਣੀ, ਟੇਸਟੀ ਬਣੀ।
ਹਾਂ।
ਤੇ ਲਓ ਜੀ, ਸਾਡੀ ਸਿੰਮੂ ਕਹਿੰਦੀ ਮੈਕਰੋਨੀ ਟੇਸਟੀ ਬਣੀ ਹੈ ਤੇ ਇੱਕ ਨੰਬਰ ਬਣੀ ਹੈ।
ਆ ਲੈ, ਆ ਲੈ,
ਤੇ ਨਾਨੀ ਦੋਹਤੀ ਲੱਗੀ ਹੈ ਜੀ ਮੈਕਰੋਨੀ ਖਾਣ।
ਬਸ। ਹਾਂ।
ਤੇ ਚਲੋ ਜੀ, ਸਾਡਾ
ਆ ਜਾਓ ਜੀ, ਤੁਸੀਂ ਵੀ ਖਾ ਲਓ, ਤੁਹਾਨੂੰ ਕਿਹੜੇ ਮਨਾ।
ਦੋਸਤ ਲੱਗਦੇ।
ਤੁਸੀਂ ਵੀ ਖਾਓ ਜੀ, ਆ ਜਾਓ, ਆ ਜਾਓ, ਸਭ ਨੂੰ ਆ ਜੀ।
ਸਿੰਮੂ ਦੀ ਸੌਸ ਬਹੁਤ ਫੇਵਰੇਟ ਹੈ। ਕੋਈ ਵੀ ਮੈਗੀ ਬਣਾਓ, ਉਹਦੇ 'ਚ ਵੀ ਸੌਸ ਪਾ ਕੇ ਖਾਣਾ, ਮੈਕਰੋਨੀ ਬਣਾਓ, ਉਹਦੇ 'ਚ ਵੀ ਸੌਸ ਬਣਾ ਪਾ ਕੇ ਖਾਣਾ, ਪਾਸਤਾ ਵੀ, ਹਰੇਕ ਚੀਜ਼ 'ਚ ਸੌਸ ਚਾਹੀਦਾ ਸਿੰਮੂ ਨੂੰ, ਹੈ ਨਾ ਸਿੰਮੂ?
ਹਾਂ।
ਹਮ, ਬਹੁਤ ਵਧੀਆ ਬਣੀ।
ਟੇਸਟੀ ਬਣੀ।
ਬਣਾਉਣੇ ਵਾਲੀ ਵੀ ਮੈਂ ਹੀ ਆ।
ਤੇ ਲਓ ਜੀ,
ਕਿਉਂ ਸਿੰਮੂ? ਨਾਨੀ ਨੇ ਹੀ ਬਣਾਈ, ਨਾਨੀ ਨੇ ਹੀ ਖਾਈ।
ਆਲੂ ਵੀ।
ਆ ਜਾਓ ਜੀ, ਗਰਮਾ ਗਰਮ ਮੈਕਰੋਨੀ ਖਾ ਲਓ ਜੀ।
ਗਰਮ ਸਾਰਾ।
ਤੇ ਕਾਕੂ ਗਿਆ ਜੀ ਇੱਕ ਪੱਟੇ ਸਮਾਨ ਸਮੂਨ ਲੈਣ, ਥੋੜ੍ਹਾ ਜਿਹਾ ਕੰਮ ਵੀ ਸੀਗਾ ਜੀ ਉਹਨੂੰ। ਤੇ
ਕਾਕੂ ਦੀ ਰੱਖਤੀ ਜੀ ਅਸੀਂ ਡੋਂਗੇ 'ਚ।
ਹਾਂਜੀ, ਤੇ ਉਹ ਕਹਿੰਦਾ ਮੈਂ ਆ ਗਿਆ, ਬੱਸ 'ਚ ਆਣੇ ਵਾਲਾ ਜੀ ਥੋੜ੍ਹੀ ਕੁ ਦੇਰ ਬਾਅਦ, ਤੇ ਉਹ ਆ ਕੇ ਖਾਊਗਾ ਜੀ ਤੇ ਅਸੀਂ ਖਾ ਲੈਣੀ ਜੀ।
ਮੇਰੇ ਤੇ ਸੌਸ ਲੱਗਿਆ ਵਾ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ।
ਦੇਖੀ।
ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.
Bye.
ਆ ਵੀ ਵਧੀਆ।